ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੱਤਵਾਦੀ ਸਨ, ਇਹ ਗੱਲ ਮੈਂ ਨਹੀਂ, ਅੱਜ Kangana Ranaut ਕਹਿ ਰਹੀ ਹੈ। ਵੈਲ ਹੈਲੋ, ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Arash Entertainment. Emergency film ਦੇ ਰਿਲੀਜ਼ ਨਾ ਹੋਣ ਕਰਕੇ ਐਮਪੀ ਤੇ ਐਕਟ੍ਰੈਸ Kangana Ranaut ਕਾਫੀ ਬੌਖਲਾਹਟ ਤੇ ਗੁੱਸੇ ਵਿੱਚ ਆ ਗਈ ਹੈ ਤੇ ਹੁਣੇ-ਹੁਣੇ Kangana Ranaut ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਇੱਕ ਵੀਡੀਓ ਸਾਂਝੀ ਕਰਕੇ ਸੋਸ਼ਲ ਮੀਡੀਆ ਤੇ ਸਨਸਨੀ ਫੈਲਾ ਦਿੱਤੀ ਹੈ। ਇਸ ਤੋਂ ਪਹਿਲਾਂ ਉਸਨੇ ਵਿਵੇਕ ਅਗਨੀਹੋਤਰੀ ਵੱਲੋਂ ਲਿਖੀ ਗਈ ਪੋਸਟ ਸ਼ੇਅਰ ਕੀਤੀ, ਫਿਰ ਉਸਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਵੀਡੀਓ ਸਾਂਝੀ ਕਰਕੇ ਉਸ ਉੱਪਰ ਲਿਖਿਆ, ਪਰਮ ਪੂਜਨੀय ਸੰਤ, ਕਿਰਪਾ ਕਰਕੇ ਨੋਟ ਕਰੋ, ਇਹਨਾਂ ਨੂੰ ਸੰਤ ਕਿਹਾ ਜਾਂਦਾ ਹੈ। ਜੇ ਤੁਹਾਨੂੰ ਇਸ ਗੱਲ ਤੇ ਯਕੀਨ ਨਹੀਂ ਆਉਂਦਾ ਤਾਂ ਸੋਚ ਲਓ, ਇਹ ਤੁਹਾਡੇ ਟੁਕੜੇ-ਟੁਕੜੇ ਕਰ ਸਕਦੇ ਨੇ। ਪਵਿੱਤਰ ਸੰਤ ਭਿੰਡਰਾਂਵਾਲੇ ਕਹਿ ਰਹੇ ਨੇ ਕਿ ਉਹ ਪੰਜ ਹਜ਼ਾਰ ਹਿੰਦੂਆਂ ਦੇ ਟੁਕੜੇ ਕਰ ਦਿੰਦੇ। ਮੇਰੀ ਫਿਲਮ ਬੈਨ ਕੀਤੀ ਜਾ ਰਹੀ ਹੈ ਕਿਉਂਕਿ ਮੈਂ ਇਸ ਮਹਾਨ ਆਤਮਾ ਸੰਤ ਨੂੰ ਅੱਤਵਾਦੀ ਦੱਸਿਆ ਹੈ। ਦੋਸਤੋ, ਅਜਿਹਾ ਕੀ ਸੀ ਉਸ ਵੀਡੀਓ ਵਿੱਚ, ਆਓ ਤੁਹਾਨੂੰ ਦਿਖਾ ਦਿੰਨੇ ਹਾਂ।
ਕਿ ਪੰਜਾਂ ਪਿਆਰਿਆਂ ਵਾਸਤੇ ਇੱਕ ਸਿੱਖ ਨੇ ਸਤਾਰਾਂ ਜੁਲਾਈ ਨੂੰ ਪਿਛਲੇ ਸਾਲ ਉਹ ਫੜੀ ਪੁਲਿਸ ਨੇ, ਉਹਦੇ ਸਬੰਧ ਵਿੱਚ ਜਿਹੜੇ ਸਿੰਘ ਫੜੇ ਸੀ, ਜੰਗੀਰ ਸਿੰਘ, ਅਜਾਇਬ ਸਿੰਘ, ਮੰਗਲ ਸਿੰਘ, ਅਮਰੀਕ ਸਿੰਘ ਤੇ ਸਾਰਾ ਸਿੰਘ, ਉਹ ਸਿੰਘ ਅੱਜ ਸਟੇਜ ਤੇ ਬੈਠਿਆ ਜੀ ਥਾਣੇ 'ਚ। ਤਿੰਨ ਲੱਖ ਦੀ ਬੱਸ ਦਿੱਤੀ ਸੰਗਤ ਨੇ ਪ੍ਰਚਾਰ ਵਾਸਤੇ। ਮੇਰੇ ਸਤਿਕਾਰਯੋਗ ਮੇਰੇ ਪਿਤਾ ਸੁਦਰਸ਼ਨ ਮਹਾਂਪੁਰਖ ਬ੍ਰਹਮ ਗਿਆਨੀ ਸਾਨੂੰ ਨੌਜਵਾਨੀ ਉਮਰ ਦੇ ਵਿੱਚ ਵਿਛੋੜਾ ਦੇ ਕੇ ਪ੍ਰਾਲਬਧ ਦੇ ਮੁਤਾਬਕ ਉਹਨਾਂ ਦੀ ਬਜ਼ੁਰਗ ਮਾਤਾ ਮਾਤਾ ਲਾਭ ਕੌਰ ਜੀ, ਉਹਨੂੰ ਉਸ ਲੈਣ ਜਾਈਏ ਝੀਂਡ ਵਾਲੇ ਮੁਕਤਸਰ ਤੋਂ, ਤੇ ਜ਼ਾਲਮ ਹਕੂਮਤ ਉਹ ਨਵੀਂ ਬੱਸ ਨੂੰ ਪਕੜ ਕੇ ਤੇ ਮੁਕਤਸਰ ਤੋਂ ਲਿਆ ਕੇ ਖਾਲਸਾ ਜੀ ਸਾਲਕ ਥਾਣੇ 'ਚ ਖੜੀ ਕਰ ਦੇਵੇ। ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਜਿਹੜੇ ਕਹਿੰਦੇ ਜੀ ਇਹ ਗਲਤ ਬੋਲਦਾ ਜੀ, ਇਹ ਗਰਮ ਬੋਲਦਾ, ਇੰਨਾ ਵਾਧਾ ਹੋਣ ਤੋਂ ਪਿੱਛੋਂ ਕਿਹਾ ਸੀ ਵੀ ਜੇ ਸਾਡੀ ਬੱਸ ਪੰਜ ਵਜੇ ਨੂੰ ਨਾ ਛੱਡੀ ਤੇ ਪੰਜ ਹਜ਼ਾਰ ਹਿੰਦੂਆਂ ਨੂੰ ਇੱਕ ਘੰਟੇ 'ਚ ਵੱਢਾਂਗਾ।
ਤਾਂ ਇੱਥੇ ਹੀ ਬਸ ਨਹੀਂ, ਇਸ ਤੋਂ ਬਾਅਦ Kangana Ranaut ਨੇ ਸੋਸ਼ਲ ਮੀਡੀਆ ਪਲੇਟਫਾਰਮ ਉੱਪਰ ਇੱਕ ਪੋਸਟ ਸਾਂਝੀ ਕਰਦੇ ਹੋਏ ਲਿਖਿਆ, ਅੱਜ ਮੈਂ ਸਭ ਦੀ ਪਸੰਦੀਦਾ ਨਿਸ਼ਾਨਾ ਬਣ ਗਈ ਹਾਂ। ਇਸ ਸੋਏ ਹੋਏ ਦੇਸ਼ ਨੂੰ ਜਗਾਉਣ ਦੀ ਇਹੀ ਕੀਮਤ ਚੁਕਾਉਣੀ ਪੈਂਦੀ ਹੈ। ਉਹ ਨਹੀਂ ਜਾਣਦੇ ਕਿ ਮੈਂ ਕਿਸ ਬਾਰੇ ਗੱਲ ਕਰ ਰਹੀ ਹਾਂ। ਉਹਨਾਂ ਨੂੰ ਨਹੀਂ ਪਤਾ ਕਿ ਮੈਂ ਇੰਨੀ ਚਿੰਤਾ ਵਿੱਚ ਕਿਉਂ ਹਾਂ, ਕਿਉਂਕਿ ਉਹ ਸ਼ਾਂਤੀ ਚਾਹੁੰਦੇ ਨੇ, ਉਹ ਕਿਸੇ ਦਾ ਪੱਖ ਨਹੀਂ ਲੈਣਾ ਚਾਹੁੰਦੇ, ਉਹ ਕੂਲ ਨੇ, ਤੁਸੀਂ ਜਾਣਦੇ ਹੋ, ਚਿਲਡ। ਹਾ ਹਾ, ਕਾਸ਼ ਸਰਹੱਦ ਤੇ ਉਸ ਵਿਚਾਰੇ ਫੌਜੀ ਨੂੰ ਵੀ ਸ਼ਾਂਤ ਰਹਿਣ ਦਾ ਹੀ ਖਾਸ ਅਧਿਕਾਰ ਮਿਲਦਾ। ਕਾਸ਼ ਉਹਨਾਂ ਨੂੰ ਵੀ ਕਿਸੇ ਦਾ ਪੱਖ ਲੈਣ ਦੀ ਜ਼ਰੂਰਤ ਨਾ ਪੈਂਦੀ ਤੇ ਉਹ ਪਾਕਿਸਤਾਨੀਆਂ ਜਾਂ ਚੀਨੀਆਂ ਨੂੰ ਆਪਣਾ ਦੁਸ਼ਮਣ ਨਾ ਮੰਨਦਾ। ਉਹ ਤੁਹਾਡੀ ਰੱਖਿਆ ਕਰ ਰਿਹਾ ਹੈ ਜਦਕਿ ਤੁਸੀਂ ਅੱਤਵਾਦੀਆਂ ਜਾਂ ਦੇਸ਼ ਧਰੋਹੀਆਂ ਦੀ ਇੱਛਾ ਪੂਰੀ ਕਰ ਰਹੇ ਹੋ। ਇਹ ਔਰਤ ਜਿਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਸੜਕ ਤੇ ਇਕੱਲੀ ਸੀ, ਉਸ ਦੇ ਨਾਲ ਬਲਾਤਕਾਰ ਕੀਤਾ ਗਿਆ। ਸ਼ਾਇਦ ਉਹ ਇੱਕ ਚੰਗੇ ਤੇ ਦਿਆਲੂ ਔਰਤ ਸੀ ਜੋ ਇਨਸਾਨੀਅਤ ਨਾਲ ਪਿਆਰ ਕਰਦੀ ਸੀ, ਪਰ ਉਸਨੇ ਆਪਣੀ ਇਨਸਾਨੀਅਤ ਦਾ ਬਦਲਾ ਚੁਕਾਇਆ।
ਕਾਸ਼ ਸਾਰੇ ਲੁਟੇਰੇ ਤੇ ਅਪਰਾਧੀ ਵੀ ਇਸ ਸ਼ਾਂਤ ਤੇ ਸੁੱਤੀ ਹੋਈ ਪੀੜ੍ਹੀ ਵਾਂਗ ਹੀ ਪਿਆਰ ਤੇ ਮੋਹ ਰੱਖਦੇ, ਪਰ ਜੀਵਨ ਦੀ ਸੱਚਾਈ ਕੁਝ ਹੋਰ ਹੀ ਹੈ। ਅਖੀਰ ਵਿੱਚ ਕੰਗਨਾ ਨੇ ਲਿਖਿਆ, ਚਿੰਤਾ ਨਾ ਕਰੋ, ਉਹ ਤੁਹਾਡੇ ਪਿੱਛੇ ਆ ਰਹੇ ਨੇ। ਅਗਰ ਸਾਡੇ ਵਿੱਚੋਂ ਵੀ ਕੁਝ ਲੋਕ ਤੁਹਾਡੇ ਵਾਂਗੂ ਕੂਲ ਹੋ ਜਾਣ ਤਾਂ ਉਹ ਤੁਹਾਨੂੰ ਫੜ ਲੈਣਗੇ, ਫਿਰ ਤੁਹਾਨੂੰ ਅਸ਼ਾਂਤ ਲੋਕਾਂ ਦਾ ਮਹੱਤਵ ਪਤਾ ਚੱਲੇਗਾ। ਸੋ ਕੁਝ ਇਸ ਤਰੀਕੇ ਦੇ ਨਾਲ ਕੰਗਨਾ ਨੇ ਆਪਣੀ ਫਿਲਮ ਦੀ ਰਿਲੀਜ਼ ਟਲਣ ਦਾ ਗੁੱਸਾ ਸੋਸ਼ਲ ਮੀਡੀਆ ਉੱਪਰ ਕੱਢਿਆ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਅਪਡੇਟ ਬਾਰੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਐਂਟਰਟੇਨਮੈਂਟ ਨਾਲ ਜੁੜੀਆਂ ਖਾਸ ਅਪਡੇਟਸ ਦੇ ਲਈ ਦੇਖਦੇ ਰਹੋ Arash Entertainment. ਸਤਿ ਸ਼੍ਰੀ ਅਕਾਲ।